ਮੈਂ ਬਾਰ-ਬਾਰ ਦੁਹਰਾ ਰਿਹਾ, ਜਾਦੂ ਉਹ ਜੋ ਸਿਰ ਚੜ੍ਹਕੇ ਬੋਲੇ। ਲੋਕਾਂ ਦਾ ਉਤਸ਼ਾਹ ਬੋਲਦਾ ਸੀ। ਜਿਵੇਂ ਜੇ ਗਰਮੀ ਵਾਲਾ ਪਾਰਾ ਵਧੀ ਜਾਂਦਾ ਸੀ, ਉਵੇਂ ਵਰਕਰਾਂ ਦਾ, ਲੀਡਰਾਂ ਦਾ, ਬੀਜੇਪੀ ਦਾ ਉਤਸ਼ਾਹ ਵਧੀ ਤੁਰੀ ਜਾਂਦਾ ਤੇ ਆਹੀ ਉੱਥੇ ਪੋਲਿੰਗ ਬੂਥ 'ਚ ਨਜ਼ਰ ਆਊਗਾ। ਜਿਹੜੇ ਕਿਸਾਨਾਂ ਦਾ ਦੁੱਖ ਦਰਦ ਹੈ, ਪਰ ਕਿਸਾਨਾਂ ਦੇ ਦਰਦ ਦੇ ਉੱਤੇ ਰੋਟੀਆਂ ਸੇਕਣ ਵਾਲੇ ਅਖੌਤੀ ਲੀਡਰ ਜਿਹੜੇ ਬਣੇ ਫਿਰਦੇ ਆ ਨਾ, ਕੋਈ ਕਾਂਗਰਸ ਚੋਂ ਹੈ, ਕੋਈ ਬੀਜੇਪੀ ਆ, ਇਹਨਾਂ ਦਾ ਤੁਹਾਡਾ ਕੀ ਨਾਮ, ਆਮ ਆਦਮੀ ਪਾਰਟੀ ਵਾਲੇ, ਉਹ ਆ ਕੇ ਬੀਜੇਪੀ ਦੇ ਕੈਂਡੀਡੇਟਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ ਉਹਨਾਂ ਦੇ ਖਿਲਾਫ। ਤੁਸੀਂ ਜਿਸ ਬੰਦੇ ਤੇ ਦੋ ਦੋ ਤਿੰਨ ਤਿੰਨ ਵਾਰੀ ਇਸ ਤਰ੍ਹਾਂ ਜਾਨਲੇਵੇ ਹਮਲੇ ਹੋਣਗੇ ਤੇ ਭਾਵੁਕ ਹੀ ਉਹ ਤਾਂ ਉਸ ਬੰਦੇ ਦਾ ਮੈਂ ਜੇਰਾ ਸਮਝਦਾ।
ਲੇਕਿਨ ਕਿਸਾਨ ਲੀਡਰ ਕਹਿ ਰਹੇ ਨੇ ਕਿ ਅਸੀਂ ਕੋਈ ਹਮਲੇ ਨਹੀਂ ਹੋਏ ਇਸ ਤਰ੍ਹਾਂ ਦਾ।
ਕਿਸਾਨ ਲੀਡਰ ਉਹ ਤਾਂ ਸਾਹਮਣੇ ਦਿਸੀ ਜਾਂਦੇ, ਕਿਸਾਨ ਲੀਡਰ ਨੂੰ ਮੈਂ ਨਾ ਮਾਨੂੰ ਕਰੀ ਜਾਂਦੇ ਆ। ਮੈਂ ਤਾਂ ਕਹਿੰਦਾ ਜਿਹੜੇ ਇਸ ਕਿਸਮ ਦੀ ਗੱਲ ਕਰਦੇ ਆ, ਪਹਿਲਾਂ ਉਹ ਤਾਂ ਦੇਖੀਏ। ਦੇਖੋ, ਹਰਾ ਪਰਨਾ ਪਾਉਣ ਨਾਲ ਕੋਈ ਕਿਸਾਨ ਨਹੀਂ ਹੁੰਦਾ ਸਭ। ਉਹ ਤਾਂ ਭੀੜ 'ਚ ਹਰੇਕ ਕਿਸਮ ਦਾ ਬੰਦਾ ਵੜ ਜਾਂਦਾ ਤੇ ਉਹ ਇੱਕ ਲਾਲਾ ਲਾਲਾ ਕਰਕੇ ਪੈ ਜਾਂਦੇ, ਕਹਿੰਦੇ ਸ਼ਾਂਤੀਪੂਰਵਕ ਪ੍ਰਦਰਸ਼ਨ ਹੈ। ਉਹਨਾਂ ਨੂੰ ਤਾਂ ਪੁੱਛੋਗਾ।
ਕੀ ਹਾਲ ਹੈ ਜੀ? ਬਿਲਕੁਲ। ਇਸ ਸਮੇਂ ਸਾਡੇ ਨਾਲ Sunil Jakhar ਜੀ ਨੇ, ਬੀਜੇਪੀ ਦੇ ਸੂਬਾ ਪ੍ਰਧਾਨ ਨੇ। ਸੁਨੀਲ ਜੀ, ਕੱਲ ਪੀਐਮ ਸਾਹਿਬ ਆਏ ਜਲੰਧਰ ਤੇ ਗੁਰਦਾਸਪੁਰ ਦੇ ਵਿੱਚ ਰੈਲੀਆਂ ਕੀਤੀਆਂ, ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਕਿੰਨਾ ਕੁ ਬਲ ਮਿਲੇਗਾ?
ਮੈਂ ਬਾਰ-ਬਾਰ ਦੁਹਰਾ ਰਿਹਾ, ਜਾਦੂ ਉਹ ਜੋ ਸਿਰ ਚੜ੍ਹਕੇ ਬੋਲੇ। ਲੋਕਾਂ ਦਾ ਉਤਸ਼ਾਹ ਬੋਲਦਾ ਸੀ ਸਾਹਿਬ। ਜਿਵੇਂ ਜੇ ਗਰਮੀ ਵਾਲਾ ਪਾਰਾ ਵਧੀ ਜਾਂਦਾ ਸੀ, ਉਵੇਂ ਵਰਕਰਾਂ ਦਾ, ਲੀਡਰਾਂ ਦਾ, ਬੀਜੇਪੀ ਦਾ ਉਤਸ਼ਾਹ ਵਧੀ ਤੁਰੀ ਜਾਂਦਾ ਤੇ ਆਹੀ ਉੱਥੇ ਪੋਲਿੰਗ ਬੂਥ 'ਚ ਨਜ਼ਰ ਆਊਗਾ।
ਬਿਲਕੁਲ, ਪੋਲਿੰਗ ਬੂਥ ਦੇ ਵਿੱਚ ਨਜ਼ਰ ਆਊਗਾ, ਲੇਕਿਨ ਜਿਹੜੇ Punjab ਦੇ ਵਿੱਚ ਤੁਹਾਡੇ ਕੈਂਡੀਡੇਟਸ ਨੇ ਉਹਨਾਂ ਦਾ ਵਿਰੋਧ ਹੋ ਰਿਹਾ, ਕੀ ਕਹਿਣਾ ਚਾਹੋਗੇ?
ਲੋਕ ਸਮਝ ਹੀ ਬੈਠੇ ਸਾਹਿਬ, ਜਿਹੜੇ ਕਿਸਾਨਾਂ ਦਾ ਦੁੱਖ ਦਰਦ ਹੈ, ਪਰ ਕਿਸਾਨਾਂ ਦੇ ਦਰਦ ਦੇ ਉੱਤੇ ਰੋਟੀਆਂ ਸੇਕਣ ਵਾਲੇ ਅਖੌਤੀ ਲੀਡਰ ਜਿਹੜੇ ਬਣੇ ਫਿਰਦੇ ਆ ਨਾ, ਕੋਈ ਕਾਂਗਰਸ ਚੋਂ ਹੈ, ਕੋਈ ਬੀਜੇਪੀ ਆ, ਇਹਨਾਂ ਦਾ ਤੁਹਾਡਾ ਕੀ ਨਾਮ, ਆਮ ਆਦਮੀ ਪਾਰਟੀ ਵਾਲੇ, ਉਹ ਆ ਕੇ ਬੀਜੇਪੀ ਦੇ ਕੈਂਡੀਡੇਟਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੇ ਖਿਲਾਫ ਭੜਕਾ ਰਹੇ ਕਿਸਾਨਾਂ ਨੂੰ। ਪਰ ਗਰੀਬ ਵਰਗ ਜਿਹੜਾ ਸਪੈਸ਼ਲੀ ਮਜ਼ਦੂਰ ਵਰਗ ਹੈ, ਛੋਟਾ ਕਿਸਾਨ ਹੈ, 2-3 ਏਕੜ 4 ਏਕੜ ਵਾਲਾ ਜਿਹੜਾ ਹੈ, ਜਿਹਦਾ ਗੁਜ਼ਾਰਾ ਐਮਐਸਪੀ ਨਾਲ ਵੀ ਨਹੀਂ ਹੋ ਰਿਹਾ, ਉਹਨੂੰ ਆਸ ਹੈ ਬੀਜੇਪੀ ਤੋਂ ਵੀ ਬੀਜੇਪੀ ਹੀ ਉਹਦੀ ਆਮਦਨ ਵਧਾਊਗੀ। ਉਹ ਉਹਦੇ ਨਾਲ ਜੁੜਨਾ ਚਾਹੁੰਦਾ। ਉਹਨੂੰ ਪਤਾ ਵੀ ਰਾਸ਼ਨ ਹੈ ਉਹ ਵੀ ਬੀਜੇਪੀ ਤੋਂ ਆ ਰਿਹਾ, 5 ਕਿਲੋ ਹਰ ਮਹੀਨੇ ਆਉਣ ਵਾਲੇ 5 ਸਾਲ ਤਾਈਂ ਆਉਣਾ ਹੈ। ਉਹਨੂੰ ਆਹ ਵੀ ਪਤਾ ਹੈ ਵੀ ਆਯੁਸ਼ਮਾਨ ਦੇ ਉਹਦੇ ਇਲਾਜ ਦੇ 5 ਲੱਖ ਰੁਪਈਆ ਉਹ ਵੀ ਮੋਦੀ ਸਾਹਿਬ ਨੇ ਗਰੰਟੀ ਕੀਤੀ ਹੈ। ਉਹ ਵੋਟ ਪਾਉਣਾ ਚਾਹੁੰਦਾ ਬੀਜੇਪੀ ਨੂੰ। ਤੇ ਜਿੱਥੇ ਕੈਂਡੀਡੇਟ ਨੂੰ ਰੋਕਦੇ, ਸਾਨੂੰ ਸ਼ੱਕ ਹੈ ਵੀ ਇਹਨਾਂ ਨੇ ਇਹ ਜਿਹੜੇ ਅਖੌਤੀ ਲੀਡਰ ਹੈ ਉਹ ਸਾਡੇ ਵੋਟਰਾਂ ਨੂੰ ਵੀ ਬੂਥ ਤਾਈਂ ਨਹੀਂ ਆਉਣ ਦੇਣਾ।
ਹੰਸਰਾਜ ਦਾ ਸਭ ਤੋਂ ਜ਼ਿਆਦਾ ਵਿਰੋਧ ਹੋ ਰਿਹਾ, ਕੀ ਕਹਿਣਾ ਚਾਹੋਗੇ? ਕੱਲ ਭਾਵੁਕ ਵੀ ਹੋਏ ਆਪਦੇ।
ਬਿਲਕੁਲ ਸਾਹਿਬ, ਤੁਸੀਂ ਜਿਸ ਬੰਦੇ ਤੇ ਦੋ ਦੋ ਤਿੰਨ ਤਿੰਨ ਵਾਰੀ ਇਸ ਤਰ੍ਹਾਂ ਜਾਨਲੇਵੇ ਹਮਲੇ ਹੋਣਗੇ ਤੇ ਭਾਵੁਕ ਹੀ ਉਹ ਤਾਂ ਉਸ ਬੰਦੇ ਦਾ ਮੈਂ ਜੇਰਾ ਸਮਝਦਾ।
ਲੇਕਿਨ ਕਿਸਾਨ ਲੀਡਰ ਕਹਿ ਰਹੇ ਨੇ ਕਿ ਅਸੀਂ ਕੋਈ ਹਮਲੇ ਨਹੀਂ ਹੋਏ ਇਸ ਤਰ੍ਹਾਂ ਦਾ।
ਕਿਸਾਨ ਲੀਡਰ ਉਹ ਤਾਂ ਸਾਹਮਣੇ ਦਿਸੀ ਜਾਂਦੇ, ਕਿਸਾਨ ਲੀਡਰ ਨੂੰ ਮੈਂ ਨਾ ਮਾਨੂੰ ਕਰੀ ਜਾਂਦੇ ਆ। ਮੈਂ ਤਾਂ ਕਹਿੰਦਾ ਜਿਹੜੇ ਇਸ ਕਿਸਮ ਦੀ ਗੱਲ ਕਰਦੇ ਆ, ਪਹਿਲਾਂ ਉਹ ਤਾਂ ਦੇਖੀਏ। ਦੇਖੋ, ਹਰਾ ਪਰਨਾ ਪਾਉਣ ਨਾਲ ਕੋਈ ਕਿਸਾਨ ਨਹੀਂ ਹੁੰਦਾ ਸਾਹਿਬ। ਉਹ ਤਾਂ ਭੀੜ 'ਚ ਹਰੇਕ ਕਿਸਮ ਦਾ ਬੰਦਾ ਵੜ ਜਾਂਦਾ ਤੇ ਉਹ ਇੱਕ ਲਾਲਾ ਲਾਲਾ ਕਰਕੇ ਪੈ ਜਾਂਦੇ, ਕਹਿੰਦੇ ਸ਼ਾਂਤੀਪੂਰਵਕ ਪ੍ਰਦਰਸ਼ਨ ਹੈ। ਉਹਨਾਂ ਨੂੰ ਤਾਂ ਪੁੱਛੋਗਾ।
ਸੋ ਇਹ ਸਨ Sunil Jakhar ਜੀ, ਤੇ ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਕਿਸਾਨ ਨਹੀਂ, ਕੁਝ ਹੋਰ ਲੋਕ ਨੇ ਜਿਹੜੇ ਇਹਨਾਂ ਦੇ ਲੀਡਰਾਂ ਦਾ ਵਿਰੋਧ ਕਰ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਰਿੰਦਰ ਸਿੰਘ ਦੇ ਨਾਲ ਅਸ਼ਫਾਕ ਢੁੱਡੀ, living India news.